ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਸਿੱਖ ਕੌਮ ਦੇ ਬਹਾਦਰ ਯੋਧੇ ਦੀ, ਜਿਨ੍ਹਾਂ ਨੂੰ ਸੰਤ ਅਤੇ ਸਿਪਾਹੀ ਵਾਲੇ ਦੋਵੇਂ ਗੁਣ ਸਨ। 8ਵੀਂ ਸਦੀ ਦੇ ਅੰਦਰ ਸਿੱਖ ਕੌਮ ਬੜੇ ਵਿਖੜੇ ਪੈਂਡੇ ਵਿੱਚੋਂ ਲੰਘ ਰਹੀ ਸੀ। ਮੌਕੇ ਦੇ ਹਾਕਮ ਜ਼ਾਲਮ ਬਣ ਚੁੱਕੇ ਸਨ। ਸਿੰਘ ਜੰਗਲਾਂ ਵਿੱਚ ਰਹਿ ਕੇ ਗੁਜ਼ਾਰਾ ਕਰਦੇ ਸੀ। ਉਸ ਵਕਤ ਸੰਤ ਸੁਭਾਅ ਦੇ ਮਾਲਕ ਭਾਈ ਤਾਰਾ ਸਿੰਘ ਜੀ ਪਿੰਡ ਵਾਂ ਇੱਕ ਧਰਮਸ਼ਾਲਾ ਬਣਾ ਕੇ ਗੁਰੂ ਕਾ ਲੰਗਰ ਚਲਾਉਂਦੇ ਨੇ। ਉੱਥੇ ਲੋੜਵੰਦਾਂ ਦੀ ਵੀ ਮਦਦ ਕੀਤੀ ਜਾਂਦੀ ਸੀ। ਇਸ ਬਹਾਦਰ ਯੋਧੇ ਨੇ ਸਮਾਂ ਆਉਣ ਤੇ ਸਿੱਖ ਪੰਥ ਦੀ ਰੱਖਿਆ ਲਈ ਆਪਣਾ ਜੀਵਨ ਧਰਮ ਤੋਂ ਕੁਰਬਾਨ ਕਰ ਦਿੱਤਾ। ਆਪ ਜੀ ਦੀ ਸ਼ਹੀਦੀ ਦੇ ਕੀ ਕਾਰਨ ਸਨ, ਅਸੀਂ ਇਸ ਵੀਡੀਓ ਦੇ ਰਾਹੀਂ ਸਾਰੇ ਇਤਿਹਾਸ ਦੀ ਸਾਂਝ ਪਾਵਾਂਗੇ। ਪੱਟੀ ਦੇ ਇਲਾਕੇ ਵਿੱਚ ਦੋ ਪਿੰਡ ਸਨ, ਡੱਲ ਅਤੇ ਵਾਂ, ਜਿਸ ਨੂੰ ਅੱਜ ਕੱਲ੍ਹ ਡੱਲ ਵਾਂ ਵੀ ਕਿਹਾ ਜਾਂਦਾ ਹੈ। ਵਾਂ ਪਿੰਡ ਵਿੱਚ ਭਾਈ ਤਾਰਾ ਸਿੰਘ ਜੀ ਰਹਿੰਦੇ ਨੇ। ਭਜਨ ਬੰਦਗੀ ਕਰਨ ਵਾਲੇ ਸਿਦਕੀ ਸਿੱਖ ਸਨ। ਆਪਣੇ ਪਿੰਡ ਲਾਗੇ ਇੱਕ ਵਾੜਾ ਬਣਾਇਆ ਸੀ, ਧਰਮਸ਼ਾਲਾ ਬਣਾਈ ਸੀ, ਜਿੱਥੇ ਬਾਹਰੋਂ ਆਏ ਗਏ ਸਿੰਘ ਜੋ ਜੰਗਲਾਂ ਵਿੱਚ ਰਹਿੰਦੇ ਸੀ, ਆ ਕੇ ਟਿਕਾਣਾ ਕਰਦੇ ਸਨ, ਗੁਰੂ ਕਾ ਲੰਗਰ ਛਕਦੇ। ਭਾਈ ਤਾਰਾ ਸਿੰਘ ਜੀ ਸਿਮਰਨ ਕਰਦਿਆਂ ਹੋਇਆਂ ਉਹਨਾਂ ਲਈ ਆਪ ਲੰਗਰ ਪਾਣੀ ਤਿਆਰ ਕਰਦੇ ਨੇ। ਆਪਣੇ ਹੱਥੀਂ ਉਹਨਾਂ ਦੇ ਆਏ ਗਏ ਸਿੰਘਾਂ ਦੀ ਸੇਵਾ ਕਰਦੇ ਸਨ। ਇਹ ਸੇਵਾ ਸਿਮਰਨ ਦੀ ਗੁੜ੍ਹਤੀ ਭਾਈ ਤਾਰਾ ਸਿੰਘ ਜੀ ਨੂੰ ਪਰਿਵਾਰ ਦੇ ਵਿੱਚੋਂ ਮਿਲੀ ਸੀ। ਆਪ ਜੀ ਦੇ ਪਿਤਾ ਜੀ ਸਤਿਕਾਰਯੋਗ ਭਾਈ ਗੁਰਦਾਸ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਰਹਿ ਕੇ ਕਈ ਜੰਗਾਂ ਯੁੱਧਾਂ ਵਿੱਚ ਹਿੱਸਾ ਲਿਆ। ਇਸ ਤਰ੍ਹਾਂ ਆਪ ਜੀ ਦਾ ਪਰਿਵਾਰ ਸ਼ੁਰੂ ਤੋਂ ਹੀ ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀ। ਭਾਈ ਤਾਰਾ ਸਿੰਘ ਜੀ ਦਾ ਜਨਮ ਪਿਤਾ ਭਾਈ ਗੁਰਦਾਸ ਸਿੰਘ ਜੀ ਦੇ ਘਰ ਪਾਕਿਸਤਾਨ ਦੀ ਹੱਦ ਦੇ ਨੇੜੇ ਪਿੰਡ ਵਾਂ ਵਿੱਚ 1694 ਈਸਵੀ ਨੂੰ ਹੋਇਆ। ਆਪ ਜੀ ਪੰਜ ਭਰਾਵਾਂ ਵਿੱਚੋਂ ਸਭ ਤੋਂ ਛੋਟੇ ਸਨ। ਭਾਈ ਤਾਰਾ ਸਿੰਘ ਜੀ ਭਾਈ ਮਨੀ ਸਿੰਘ ਜੀ ਦੇ ਜਥੇ ਵਿੱਚ ਰਹਿ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦੇ ਨੇ ਅਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਅੱਗੇ ਹੋ ਕੇ ਲੜਨ ਵਾਲੇ ਜਰਨੈਲ ਸਨ।
ਆਪ ਜੀ ਦੇ ਅੰਦਰ ਧਰਮ ਦੇ ਗੁਣ ਸਨ। ਹਰ ਮੁਸ਼ਕਿਲ ਦੇ ਸਮੇਂ ਵੀ ਪੰਥ ਨੂੰ ਸਮਰਪਿਤ ਹੋ ਕੇ ਰਹੇ। ਇਸ ਤਰ੍ਹਾਂ ਭਾਈ ਤਾਰਾ ਸਿੰਘ ਜੀ ਨੇ ਆਪਣੇ ਵਾੜੇ ਵਿੱਚ ਬਹੁਤ ਸਾਰੇ ਜੰਡ, ਕਰੀਰ ਤੇ ਕਿੱਕਰਾਂ ਦੇ ਦਰੱਖਤ ਲਗਾਏ। ਸੇਵਾ ਸਿਮਰਨ ਅਤੇ ਲੋੜਵੰਦਾਂ ਦੀ ਮਦਦ ਕਰਨਾ ਇਹਨਾਂ ਦੀ ਜ਼ਿੰਦਗੀ ਦਾ ਮੁੱਖ ਉਦੇਸ਼ ਸੀ। ਵਾੜੇ ਵਿੱਚ ਸਿੱਖਾਂ ਦੀ ਰੱਖਿਆ ਲਈ ਇੱਕ ਬੁੱਗਾ ਧਰਮਸ਼ਾਲਾ ਬਣਵਾਈ, ਜਿੱਥੇ ਸਿੰਘ ਆ ਕੇ ਰਹਿੰਦੇ, ਗੁਰੂ ਕਾ ਲੰਗਰ ਛਕਦੇ ਸੀ। ਇਹਨਾਂ ਕੋਲ ਖੇਤੀਬਾੜੀ ਲਈ ਬਹੁਤ ਜ਼ਮੀਨ ਹੈ, ਜਿਸ ਦੀ ਆਮਦਨ ਦਾ ਬਹੁਤ ਹਿੱਸਾ ਭਾਈ ਤਾਰਾ ਸਿੰਘ ਜੀ ਲੋੜਵੰਦਾਂ ਦੀ ਸੇਵਾ ਵਿੱਚ ਖਰਚ ਕਰ ਦਿੰਦੇ ਸਨ। ਆਪ ਜੀ ਦਾ ਸੁਭਾਅ ਸੰਤ ਸਿਪਾਹੀ ਵਾਲਾ ਹੋਣ ਕਰਕੇ ਸਿੱਖ ਪੰਥ ਵਿੱਚ ਬਹੁਤ ਆਦਰ ਸਤਿਕਾਰ ਸੀ। ਮੁਗਲਾਂ ਦੇ ਰਾਜ ਸਮੇਂ ਪੰਜਾਬ ਵਿੱਚ ਜ਼ਿਮੀਂਦਾਰਾ ਪ੍ਰਬੰਧ ਸੀ। ਪਿੰਡ ਦੇ ਚੌਧਰੀ ਆਮ ਲੋਕਾਂ 'ਤੇ ਬੜਾ ਜ਼ੁਲਮ ਕਰਦੇ ਸਨ। ਪੱਟੀ ਦਾ ਚੌਧਰੀ ਸਾਹਿਬ ਰਾਏ ਬੜਾ ਜ਼ਾਲਮ ਤੇ ਅੱਤਿਆਚਾਰੀ ਸੀ। ਕੁਝ ਇਸ ਨੂੰ ਸਰਕਾਰੀ ਥਾਪੜਾ ਵੀ ਹੋਵੇਗਾ। ਸਿੱਖਾਂ ਨੂੰ ਤੰਗ ਕਰਨ ਲਈ ਇਹ ਆਪਣੀਆਂ ਘੋੜੀਆਂ ਨੂੰ ਸਿੱਖਾਂ ਦੇ ਖੇਤਾਂ ਵਿੱਚ ਚਰਨ ਲਈ ਖੁੱਲ੍ਹੀਆਂ ਛੱਡ ਦਿੰਦਾ ਸੀ। ਸਿੱਖ ਜੋ ਬੜੇ ਪਿਆਰ ਦੇ ਨਾਲ ਆਪਣੀਆਂ ਫਸਲਾਂ ਨੂੰ ਪਾਲਦੇ, ਉੱਜੜੇ ਖੇਤ ਦੇਖ ਕੇ ਮਨ ਬੜਾ ਦੁਖੀ ਹੁੰਦਾ। ਇੱਕ ਦਿਨ ਭੁੱਸੇ ਪਿੰਡ ਦੇ ਦੋ ਸਿੰਘ ਮਾਛੀ ਸਿੰਘ ਅਤੇ ਗੁਰਬਖਸ਼ ਸਿੰਘ ਚੌਧਰੀ ਕੋਲ ਗਏ ਤੇ ਕਹਿਣ ਲੱਗੇ, ਤੁਸੀਂ ਘੋੜੀਆਂ ਨੂੰ ਬੰਨ੍ਹ ਕੇ ਰੱਖਿਆ ਕਰੋ, ਉਹ ਹਰ ਰੋਜ਼ ਸਾਡੇ ਖੇਤ ਫਸਲਾਂ ਖ਼ਰਾਬ ਕਰਦੀਆਂ ਹਨ। ਤਾਂ ਚੌਧਰੀ ਕਹਿਣ ਲੱਗਾ ਕਿ ਮੇਰੇ ਕੋਲ ਰੱਸੇ ਨਹੀਂ ਹਨ, ਜਿਸ ਨਾਲ ਮੈਂ ਇਹਨਾਂ ਘੋੜੀਆਂ ਨੂੰ ਬੰਨ੍ਹ ਸਕਾਂ। ਇਹ ਗੱਲ ਸੁਣ ਕੇ ਦੋਵੇਂ ਸਿੰਘ ਬੜੇ ਹੈਰਾਨ ਹੋਏ ਕਿ ਪਿੰਡ ਦਾ ਵੱਡਾ ਚੌਧਰੀ ਤੇ ਕਹਿ ਰਿਹਾ ਰੱਸੇ ਨਹੀਂ। ਉਹਨਾਂ ਸਿੰਘਾਂ ਨੇ ਚੌਧਰੀ ਨੂੰ ਦੁਬਾਰਾ ਫਿਰ ਕਿਹਾ ਕਿ ਜੇਕਰ ਤੇਰੇ ਕੋਲ ਰੱਸੇ ਨਹੀਂ, ਬਾਜ਼ਾਰ ਤੋਂ ਮੁਲਖਰੀ ਖਰੀਦ ਲੈ। ਤਾਂ ਚੌਧਰੀ ਕਹਿਣ ਲੱਗਾ ਕਿ ਜਿਨ੍ਹਾਂ ਰੱਸਿਆਂ ਨਾਲ ਮੈਂ ਆਪਣੀਆਂ ਘੋੜੀਆਂ ਨੂੰ ਬੰਨ੍ਹਣਾ ਚਾਹੁੰਦਾ, ਉਹ ਬਾਜ਼ਾਰੋਂ ਨਹੀਂ ਮਿਲਦੇ। ਇਹ ਰੱਸੇ ਮੈਂ ਸਿੱਖਾਂ ਦੇ ਕੇਸ ਕੱਟ ਕੇ ਬਣਾਉਣੇ ਹਨ। ਅਜੇ ਇੰਨੇ ਸਿੱਖ ਨਹੀਂ ਤਾਂ ਜੋ ਮੈਂ ਮਜ਼ਬੂਤ ਰੱਸੇ ਬਣਾ ਸਕਾਂ। ਚੌਧਰੀ ਦੇ ਕੇਸਾਂ ਸੰਬੰਧੀ ਨਿਰਾਦਰੀ ਵਾਲੇ ਬੋਲ ਸੁਣ ਕੇ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ, ਬੜੇ ਰੋਹ ਦੇ ਵਿੱਚ ਆਏ। ਪਰ ਵਕਤ ਨੂੰ ਟਾਲਣ ਲਈ ਚੌਧਰੀ ਨੂੰ ਕੁਝ ਨਾ ਕਿਹਾ। ਵਾਪਸ ਜਾ ਕੇ ਪਿੰਡ ਭੂਸਿਆ ਵਿਖੇ ਸਤਿਕਾਰਯੋਗ ਭਾਈ ਅਮਰ ਸਿੰਘ ਤੇ ਭਾਈ ਬਘੇਲ ਸਿੰਘ ਜੀ ਨੂੰ ਚੌਧਰੀ ਦੀ ਸਿੱਖਾਂ ਪ੍ਰਤੀ ਮਾੜੀ ਸੋਚ ਦੱਸੀ।
ਭਾਈ ਅਮਰ ਸਿੰਘ ਅਤੇ ਭਾਈ ਬਘੇਲ ਸਿੰਘ ਭੂਸੇ ਪਿੰਡ ਦੇ ਰਹਿਣ ਵਾਲੇ, ਇਸੇ ਤਰ੍ਹਾਂ ਭਾਈ ਲਖਬੀਰ ਸਿੰਘ ਜੀ ਘਰਿਆਲੇ ਵਾਲੇ। ਇਹ ਤਿੰਨੇ ਸਿੰਘ ਪੁਆੜੇ ਦੀ ਜੜ੍ਹ ਘੋੜੀਆਂ ਪਟਿਆਲੇ ਦੇ ਰਾਜੇ ਕੋਲ ਵੇਚ ਕੇ ਵੱਟੀ ਹੋਈ ਰਕਮ ਭਾਈ ਤਾਰਾ ਸਿੰਘ ਵਾਂ ਵੱਲੋਂ ਚਲਾਈ ਜਾ ਰਹੀ ਧਰਮਸ਼ਾਲਾ ਵਿੱਚ ਭੇਟ ਕਰ ਦਿੰਦੇ ਨੇ। ਇੱਥੇ ਵਾਂ ਦੇ ਪਿੰਡ ਵਿੱਚ ਗੁਰਬਾਣੀ ਵਿਚਾਰ, ਸ਼ਸਤਰ ਵਿੱਦਿਆ ਤੇ ਲੋੜਵੰਦਾਂ ਲਈ ਲੰਗਰ ਚੱਲਦਾ ਸੀ। ਇਹ ਮਾਇਆ ਇਸ ਲੰਗਰ ਦੇ ਵਿੱਚ ਭੇਟ ਕਰ ਦਿੱਤੀ ਗਈ। ਉੱਧਰ ਘੋੜੀਆਂ ਨੂੰ ਲੱਭਦਾ ਚੌਧਰੀ ਵੀ ਵਾਂ ਨਗਰ ਆ ਪਹੁੰਚਿਆ। ਬੜੇ ਮਾੜੇ ਬੋਲ ਬੋਲਣ ਲੱਗਾ ਤੇ ਸਿੰਘਾਂ ਕੋਲੋਂ ਸੋਧਾ ਲਗਾ ਕੇ ਕੁੱਟ ਖਾ ਕੇ ਵਾਪਸ ਪੱਟੀ ਦੇ ਫੌਜਦਾਰ ਕੋਲ ਪਹੁੰਚਿਆ। ਜਾ ਕੇ ਸ਼ਿਕਾਇਤ ਕੀਤੀ। ਉਸ ਨੂੰ ਸਿੱਖਾਂ ਦੇ ਵਿਰੁੱਧ ਭੜਕਾਇਆ ਕਿ ਕੱਲ੍ਹ ਅਸੀਂ ਜਿਨ੍ਹਾਂ ਸਿੱਖਾਂ ਦੇ ਸਿਰ ਦੇ ਮੁੱਲ ਪਾਏ ਸਨ, ਅੱਜ ਉਹਨਾਂ ਦੀ ਇਹ ਹਿੰਮਤ, ਸਾਡੀਆਂ ਘੋੜੀਆਂ ਵੇਚ ਕੇ ਲੰਗਰ ਲਾ ਰਹੇ ਨੇ। ਫੌਜਦਾਰ ਵੀ ਗੁੱਸੇ ਵਿੱਚ ਆ ਗਿਆ। ਉਸ ਨੇ ਸਿੱਖਾਂ ਨੂੰ ਸੋਧਣ ਲਈ 80 ਪੈਦਲ ਤੇ 25 ਘੋੜ ਸਵਾਰਾਂ ਦੇ ਨਾਲ ਆਪਣਾ ਭਰਾ ਤੇ ਭਤੀਜੇ ਭੇਜ ਦਿੱਤੇ। ਉਸ ਵਕਤ ਬਾਬਾ ਬਘੇਲ ਸਿੰਘ ਜੀ ਵਾਂ ਪਿੰਡ ਦੇ ਵਿੱਚ ਸਨ। ਸਵੇਰ ਦਾ ਸਮਾਂ, ਜੰਗਲ ਪਾਣੀ ਲਈ ਬਾਹਰ ਜਾ ਰਹੇ ਨੇ। ਧਰਮਸ਼ਾਲਾ ਦੇ ਬਾਹਰ-ਬਾਰ ਇਸ ਫੌਜ ਨਾਲ ਬਾਬਾ ਬਘੇਲ ਸਿੰਘ ਜੀ ਦਾ ਟਾਕਰਾ ਹੋ ਗਿਆ। ਫੌਜਾਂ ਦੀ ਭੀੜ ਦੇਖ ਕੇ ਸਮਝ ਗਏ। ਉਹਨਾਂ ਨੇ ਸੋਚਿਆ ਕਿ ਜੇ ਮੈਂ ਪਿੱਛੇ ਸਾਥੀਆਂ ਨੂੰ ਦੱਸਣ ਜਾਵਾਂ ਤਾਂ ਦੁਸ਼ਮਣ ਨੂੰ ਪਿੱਠ ਦਿਖਾਉਣਾ ਹੋਵੇਗਾ। ਜ਼ੋਰ ਨਾਲ ਗੜਵਾ ਵਗਾ ਕੇ ਧਰਤੀ 'ਤੇ ਸੁੱਟਿਆ। ਉੱਚੀ ਆਵਾਜ਼ ਵਿੱਚ ਜੈਕਾਰਾ ਬੁਲਾਇਆ, ਜਿੰਨਾ ਕੁ ਵੈਰੀਆਂ ਸਮੇਟ ਸਕਦੇ ਸੀ, ਸਮੇਟ ਲਏ। ਇੰਨੇ ਸਮੇਂ ਨੂੰ ਆਵਾਜ਼ ਸੁਣ ਕੇ ਬਾਕੀ ਸਿੰਘ ਵੀ ਬਾਹਰ ਆ ਜਾਂਦੇ ਨੇ। ਦੋਵਾਂ ਧਿਰਾਂ ਵਿੱਚ ਲੜਾਈ ਹੋਈ। ਇੱਥੇ ਭਾਈ ਬਘੇਲ ਸਿੰਘ ਜੀ ਸ਼ਹੀਦ ਹੋ ਜਾਂਦੇ ਨੇ। ਦੂਜੇ ਪਾਸੇ ਫੌਜਦਾਰ ਦਾ ਭਰਾ ਤੇ ਦੋ ਭਤੀਜੇ ਮਾਰੇ ਗਏ। ਬਾਕੀ ਦੀ ਫੌਜ ਵਾਪਸ ਭੱਜ ਜਾਂਦੀ ਹੈ। ਅਗਲੇ ਦਿਨ ਇਹਨਾਂ ਚੌਧਰੀਆਂ ਵੱਲੋਂ ਮੁਆਫ਼ੀ ਮੰਗ ਕੇ ਲਾਸ਼ਾਂ ਲਈਆਂ ਸਨ। ਭਾਈ ਅਮਰ ਸਿੰਘ ਅਤੇ ਭਾਈ ਬਘੇਲ ਸਿੰਘ ਇਹਨਾਂ ਯੋਧਿਆਂ ਦੀ ਯਾਦ ਵਿੱਚ ਪਿੰਡ ਭੂਸੇ ਵਿੱਚ ਜਨਮ ਸਥਾਨ ਗੁਰਦੁਆਰਾ ਸਾਹਿਬ ਵੀ ਬਣਿਆ ਹੈ। ਉਸ ਸਮੇਂ ਕੁਝ ਸਿੰਘਾਂ ਨੇ ਭਾਈ ਤਾਰਾ ਸਿੰਘ ਜੀ ਨੂੰ ਸਲਾਹ ਦਿੱਤੀ ਕਿ ਫੌਜਦਾਰ ਦਾ ਭਰਾ ਤੇ ਭਤੀਜੇ ਲੜਾਈ ਵਿੱਚ ਮਾਰੇ ਗਏ ਹਨ, ਉਹ ਮੁੜ ਕੇ ਦੁਬਾਰਾ ਜ਼ਰੂਰ ਹਮਲਾ ਕਰੇਗਾ। ਤੁਸੀਂ ਇਸ ਵਕਤ ਇੱਥੋਂ ਲਾਂਭੇ ਹੋ ਜਾਓ, ਜੋ ਹੋਏਗਾ ਅਸੀਂ ਆਪੇ ਨਿਪਟ ਲਵਾਂਗੇ।
ਤਾਂ ਭਾਈ ਤਾਰਾ ਸਿੰਘ ਜੀ ਨੇ ਸਾਰੇ ਸਿੱਖਾਂ ਨੂੰ ਕਿਹਾ ਕਿ ਜਿਸ ਦਿਨ ਮੈਂ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਸੀ, ਉਸ ਵਾਹਿਗੁਰੂ ਅੱਗੇ ਅਰਦਾਸ ਕਰਕੇ ਪ੍ਰਣ ਕੀਤਾ ਸੀ ਕਿ ਮੈਂ ਕਦੀ ਵੀ ਪੰਥ ਤੋਂ ਬੇਮੁਖ ਨਾ ਹੋਵਾਂ, ਜਿਉਂਦੇ ਜੀ ਵੀ ਮਰਨ ਵੇਲੇ ਵੀ ਸਨਮੁਖ ਹੋ ਕੇ ਸ਼ਹਾਦਤ ਦਾ ਜਾਮ ਪੀਵਾਂ। ਮੈਂ ਤਾਂ ਇੱਥੇ ਸ਼ਹੀਦ ਹੋਣ ਦਾ ਫੈਸਲਾ ਕਰ ਚੁੱਕਾ ਹਾਂ। ਤੁਹਾਡੇ ਵਿੱਚੋਂ ਜੇਕਰ ਕੋਈ ਜਾਣਾ ਚਾਹੁੰਦਾ ਹੈ ਤਾਂ ਉਹ ਪਾਸੇ ਜਾ ਸਕਦਾ ਹੈ। 9 ਜੂਨ 1726 ਦਾ ਦਿਨ ਚੜ੍ਹਿਆ। 30,000 ਦੀ ਵੱਡੀ ਫੌਜ ਲੈ ਫੌਜੀ ਜਰਨੈਲ ਮੋਮਨ ਖਾਂ ਤੇ ਫੌਜਦਾਰ ਤੱਕੀ ਖਾਂ ਵਾਂ ਪਿੰਡ 'ਤੇ ਚੜ੍ਹਾਈ ਕਰਕੇ ਆ ਜਾਂਦੇ ਨੇ। ਇੱਥੇ ਚੰਗੀ ਜੰਮ ਕੇ ਲੜਾਈ ਹੋਈ। ਸਿੱਖਾਂ ਨਾਲੋਂ ਵੈਰੀਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ, ਪਰ ਫਿਰ ਵੀ ਸਿੱਖਾਂ ਨੇ ਬਹਾਦਰੀ ਨਾਲ ਅੱਗੇ ਹੋ ਕੇ ਦੁਸ਼ਮਣ ਦੇ ਸਾਹਮਣੇ ਹੋ ਕੇ ਮੁਕਾਬਲਾ ਕੀਤਾ। ਸਿੰਘਾਂ ਦੇ ਹੱਲੇ ਅੱਗੇ ਇਹ ਵੱਡੀ ਗਿਣਤੀ ਵਾਲੇ ਦੁਸ਼ਮਣ ਵੀ ਨਾ ਟਿਕ ਸਕੇ। ਤੱਕੀ ਖਾਂ ਫੌਜਦਾਰ ਅੱਗੇ ਆਇਆ ਤੇ ਬੜੇ ਰੋਅਬ ਤੇ ਹੰਕਾਰ ਵਿੱਚ ਪੁੱਛਣ ਲੱਗਾ, ਤੁਹਾਡੇ ਵਿੱਚੋਂ ਤਾਰਾ ਸਿੰਘ ਕੌਣ ਹੈ? ਸੁਣਿਆ ਹੈ ਉਹ ਬੜਾ ਵੱਡਾ ਸੂਰਮਾ ਹੈ। ਉਸ ਨਾਲ ਮੈਂ ਵੀ ਦੋ ਦੋ ਹੱਥ ਕਰਕੇ ਵੇਖ ਲਵਾਂ। ਉਸ ਨੇ ਆਪਣਾ ਸਾਰਾ ਸਰੀਰ ਸੰਜੋਅ ਨਾਲ ਢੱਕਿਆ ਹੋਇਆ ਸੀ। ਭਾਈ ਤਾਰਾ ਸਿੰਘ ਜੀ ਨੇ ਦੂਰੋਂ ਆਪਣੇ ਨੇਜੇ ਨਾਲ ਸਿੱਧਾ ਉਸ ਦੇ ਮੂੰਹ 'ਤੇ ਇੰਨੀ ਜ਼ੋਰ ਨਾਲ ਵਾਰ ਕੀਤਾ ਤੇ ਕਿਹਾ, ਇਸ ਦਾ ਨਾਂ ਤਾਰਾ ਸਿੰਘ ਹੈ। ਉਹ ਪਿੱਛੇ ਵੱਲ ਨੂੰ ਦੌੜ ਪਿਆ, ਮੂੰਹ ਵਿੱਚੋਂ ਖੂਨ ਦੇ ਫੁਹਾਰੇ ਫੁੱਟ ਪਏ। ਮੋਮਨ ਖਾਂ ਨੇ ਤੱਕੀ ਖਾਂ ਨੂੰ ਦੇਖ ਕੇ ਕਿਹਾ ਕਿ ਕੀ ਗੱਲ, ਪਾਨ ਚਬਾ ਰਹੇ ਹੋ? ਤਾਂ ਉਸ ਨੇ ਮੋਮਨ ਖਾਂ ਨੂੰ ਖਿੱਝ ਕੇ ਕਿਹਾ ਕਿ ਤੂੰ ਵੀ ਅੱਗੇ ਹੋ ਕੇ ਦੇਖ, ਤਾਰਾ ਸਿੰਘ ਵੱਢ ਰਿਹਾ ਹੈ। ਇੱਕ ਪਾਸੇ ਗਿਣਤੀ ਦੇਵ ਸਿੰਘ ਤੇ ਨਾਲ ਭਾਈ ਤਾਰਾ ਸਿੰਘ ਜੀ ਬਹਾਦਰੀ ਦੇ ਨਾਲ ਜੰਗ ਲੜ ਰਹੇ ਨੇ, ਦੂਸਰੇ ਪਾਸੇ ਇਹ 30,000 ਦੀ ਗਿਣਤੀ ਵਿੱਚ ਫੌਜ ਚੜ੍ਹ ਕੇ ਆਈ ਸੀ। ਹੁਣ ਮੋਮਨ ਖਾਨ ਨੇ ਸਾਰੀ ਫੌਜ ਨੂੰ ਇਕੱਠਿਆਂ ਸਿੱਖਾਂ ਉੱਤੇ ਝਾੜ ਦਿੱਤਾ। ਹੌਲੀ-ਹੌਲੀ ਸਾਰੇ ਸਿੰਘ ਇੱਕ-ਇੱਕ ਕਰਕੇ ਕਈਆਂ ਨੂੰ ਮੌਤ ਦੇ ਘਾਟ ਉਤਾਰਦੇ ਹੋਏ ਸ਼ਹੀਦ ਹੋ ਜਾਂਦੇ। ਇਸ ਵਾਂ ਪਿੰਡ ਦੀ ਜੰਗ ਦੇ ਵਿੱਚ ਭਾਈ ਤਾਰਾ ਸਿੰਘ ਜੀ ਦੇ ਨਾਲ 20 ਕੁ ਸਿੱਖਾਂ ਨੇ ਸ਼ਹਾਦਤ ਦਾ ਜਾਮ ਪੀਤਾ। ਭਾਈ ਤਾਰਾ ਸਿੰਘ ਜੀ ਦੀ ਸ਼ਹੀਦੀ ਤੋਂ ਬਾਅਦ ਅੰਮ੍ਰਿਤਸਰ ਦੀ ਪਾਵਨ ਧਰਤੀ 'ਤੇ ਸਿੱਖ ਪੰਥ ਵੱਲੋਂ ਸਰਬੱਤ ਖਾਲਸਾ ਸੱਦਿਆ ਗਿਆ। ਗੁਰਮਤੇ ਪਾਸ ਹੋਏ, ਜਿਸ ਵਿੱਚ ਬਦਲਾ ਲੈਣ ਦੇ ਨਾਲ ਮੁਖਬਰੀ ਕਰਨ ਵਾਲਿਆਂ ਨੂੰ ਵੀ ਕਠੋਰ ਸਜ਼ਾ ਦੇਣ ਦਾ ਫੈਸਲਾ ਕੀਤਾ ਗਿਆ।
ਇਸ 8ਵੀਂ ਸਦੀ ਦਾ ਇਤਿਹਾਸ ਸਿੱਖ ਕੌਮ ਲਈ ਬੜਾ ਸੰਘਰਸ਼ਮਈ ਸੀ। 1726 ਈਸਵੀ ਵਿੱਚ ਭਾਈ ਤਾਰਾ ਸਿੰਘ ਵਾਂ ਦੀ ਸ਼ਹੀਦੀ ਹੋਈ। ਇਸ ਤੋਂ ਬਾਅਦ ਘੱਲੂਘਾਰੇ ਵਾਪਰੇ, ਮਹਾਨ ਕੁਰਬਾਨੀ ਹੋਈਆਂ। ਇਸ ਸਦੀ ਦੇ ਅਖੀਰ ਵਿੱਚ 1799 ਈਸਵੀ ਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਸਥਾਪਿਤ ਕੀਤਾ। ਮਹਾਨ ਸ਼ਹੀਦ ਭਾਈ ਤਾਰਾ ਸਿੰਘ ਜੀ ਦਾ ਜੀਵਨ ਆਪ ਜੀ ਦੇ ਨਾਲ ਸਾਂਝਾ ਕਰਦਿਆਂ ਹੋਇਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।